ਇਹ ਐਤਵਾਰ ਵਾਲੇ ਦਿਨ ਦੀ ਵੀਡੀਓ ਆ ਜੀ, ਜਦੋਂ ਅਸੀਂ ਭੂਆ ਕੋਲੋਂ ਆ ਰਹੇ ਸੀ ਨਾਗਰੇ ਤੋਂ, ਤੇ ਬਾਜ਼ਾਰ ਮਤਲਬ ਰੋੜ ਸਾਈਡ ਦੁਕਾਨਾਂ ਲੱਗੀਆਂ ਹੋਈਆਂ ਸੀ, ਮਤਲਬ ਵਧੀਆ ਸੀ। ਸਰੈਮਿਕ ਦਾ ਜਿਹੜਾ ਸਮਾਨ ਮਿਲਦਾ ਸਾਰਾ, ਪਲਾਂਟ ਵਗੈਰਾ ਦਾ, ਪਾਰਕ ਵਗੈਰਾ ਦਾ ਵੀ ਤੇ ਕਿਚਨ ਦਾ ਵੀ ਬਹੁਤ ਸੋਹਣਾ ਸੋਹਣਾ ਸਮਾਨ ਸੀ। ਪਰ ਕਲੇਰ ਸਾਹਿਬ ਨੇ ਕਿਹਾ ਸੀ ਸ਼ੋਪਿੰਗ ਕਰਵਾਉਣੀ ਦੂਸਰੇ ਦਿਨ, ਤਾਂ ਅਸੀਂ ਰੁਕੇ ਸੀ। ਪਰ ਸਮਾਨ ਆ ਜਿਹੜਾ ਰੇਟ ਹੀ ਬਹੁਤ ਜ਼ਿਆਦਾ ਸੀ, ਬਹੁਤ ਕੋਸਟਲੀ ਮਿਲਦਾ ਸੀ ਸਮਾਨ। ਤੇ ਲਓ ਜੀ, ਤੁਸੀਂ ਵੀ ਇੰਜੋਏ ਕਰੋ ਵੀਡੀਓ।
ਲੋ ਜੀ, ਇੱਧਰ ਕੱਪੜੇ ਥੋੜੇ ਮੋਟੇ ਕੱਪੜੇ ਸੀ ਜਿਹੜੇ ਉਹ ਕੱਢੇ ਆ, ਮਤਲਬ ਜਿਹੜੇ ਹੁਣ ਪੈਣ ਵਾਲੇ ਨੇਗੇ, ਕੱਤੇ ਦੇ ਮਹੀਨੇ ਵਿੱਚ ਜਿਹੜੇ ਪੈਣ ਵਾਲੇ ਕੱਪੜੇ ਹੁੰਦੇ ਉਹ ਕੱਢੇ ਆ। ਬਾਕੀ ਇਸ ਤਰ੍ਹਾਂ ਮੈਂ ਸਾਰੇ ਕੱਪੜੇ ਮੇਰੇ, ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਦੇ ਜਿਹੜੇ ਕੈਰੀ ਬੈਗ ਨੇ ਜ਼ਿਆਦਾਤਰ ਮੇਰੇ ਇੱਧਰਲੀ ਸਾਈਡ ਰੱਖੇ ਹੋਏ ਨੇ ਕੈਰੀ ਬੈਗ ਦੇ ਵਿੱਚ। ਲਓ ਜੀ, ਜੋ ਵੀ ਕੱਢਣੇ ਸੀ ਕੱਢ ਲਏ ਤੇ ਆਪਾਂ ਇਸ ਤਰ੍ਹਾਂ ਹੁਣ ਚਾਦਰ ਪਾ ਦਿੰਦੇ ਇਹਦੇ ਉੱਪਰ, ਕਿਉਂਕਿ ਫਿਰ ਗਰਦਾ ਨਹੀਂ ਪੈਂਦਾ, ਬੈਠਦੇ ਹੈਗੇ। ਮੈਂ ਤੁਹਾਨੂੰ ਦਿਖਾਈ ਦੇਵਾਂ ਇੱਕ ਵਾਰ। ਇਸ ਤਰ੍ਹਾਂ ਨਾ ਕੱਪੜੇ ਖਰਾਬ ਨਹੀਂ ਹੁੰਦੇ ਹੈਗੇ। ਜਿਹੜੇ ਜ਼ਿਆਦਾ ਮੋਟੇ ਨੇ ਉਹ ਆਪਾਂ ਕੱਢਾਂਗੇ, ਦਸੰਬਰ ਦੇ ਮਹੀਨੇ 'ਚ ਹੀ ਕੱਢਾਂਗੇ, ਕਿਉਂਕਿ ਜਨਵਰੀ 'ਚ ਠੰਡ ਹੁੰਦੀ ਹੈ ਜ਼ਿਆਦਾ, ਉਦੋਂ ਹੀ ਆਪਾਂ ਨੂੰ ਜ਼ਰੂਰਤ ਪਊਗੀ। ਲੋ ਜੀ, ਇੱਧਰ ਬੈੱਡ ਸ਼ੀਟ ਹੈ ਜਿਹੜੀ, ਬੈੱਡ ਸ਼ੀਟ ਵੀ ਚੇਂਜ ਹੋਊਗੀ ਅੱਜ। ਕੁਸ਼ਨ ਕਵਰ, ਪਿੱਲੋ ਕਵਰ ਸਾਰੇ ਚੇਂਜ ਕਰਕੇ ਸਾਰੀ ਮੈਂ ਵਾਸ਼ ਕਰੂੰਗੀ। ਅਤੇ ਜੋ ਕੱਪੜੇ ਕੱਢਣੇ ਸੀ ਉਹ ਬਾਹਰ ਰੱਖਤੇ ਅਤੇ ਉਹ ਆਪਾਂ ਕਿਸੇ ਨੂੰ ਦੇ ਦਾਂਗੇ, ਦਾਨ ਕਰ ਦਾਂਗੇ। ਫਿਰ ਰੱਖਣ ਦਾ ਵੀ ਕੀ ਫਾਇਦਾ ਨਾ, ਜਦੋਂ ਪਾਉਣੇ ਨਹੀਂ ਹੈਗੇ, ਅਤੇ ਐਵੇਂ ਰੱਖ ਕੇ ਕੀ ਫਾਇਦਾ ਗਾ। ਚਲੋ ਜੀ, ਚਾਦਰ ਆਪਣੀ ਜਿਹੜੀ ਬੈੱਡ ਸ਼ੀਟ ਵਿਛ ਚੁੱਕੀ ਆ। ਹੈਲੋ ਜੀ, sat shree akal ji. Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਕਿਵੇਂ ਹੋ ਜੀ? ਠੀਕ ਹੋ ਜੀ? ਉਮੀਦ ਹੈ ਜੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਤੇ ਵੀਡੀਓ ਆਪਾਂ ਸਵੇਰ ਸਵੇਰ ਸਟਾਰਟ ਕਰਤਾ। ਕੱਪੜੇ ਥੋੜੇ ਜਿਹੇ ਜਿਹੜੇ ਮਤਲਬ ਹੁਣ ਪੈ ਜਾਣਾ ਕੱਤੇ ਦੇ ਮਹੀਨੇ 'ਚ ਜਿਹੜੇ ਪੈਂਦੇ ਆ, ਮਤਲਬ ਹੁਣ ਆਪਣਾ ਨਵੰਬਰ ਚੜ੍ਹਨ ਵਾਲਾ ਹੀ ਆ, ਤੇ ਜਿਹੜੇ ਨਵੰਬਰ ਦੇ ਮਹੀਨੇ 'ਚ ਜਾਂ ਪੰਦਰਾਂ ਦਸੰਬਰ ਤੱਕ ਜਿਹੜੇ ਆਪਣੇ ਇੰਨੇ ਕੁ ਕੱਪੜੇ ਪੈ ਜਾਣ, ਕਿਉਂਕਿ ਜਨਵਰੀ ਦੇ ਵਿੱਚ ਹੀ ਜ਼ਿਆਦਾ ਠੰਡ ਹੁੰਦੀ ਹੈ ਦਸੰਬਰ ਤੋਂ ਜਨਵਰੀ 'ਚ, ਹਾਂ ਜੀ, ਦਸੰਬਰ ਤੱਕ ਆਪਣੇ ਆਹ ਮਹੀਨਾ ਮਹੀਨਾ ਪੈ ਜਾਣ, ਉਹ ਵਾਲੇ ਕੱਪੜੇ ਕੱਢੇ ਨੇ। ਤੇ ਨਾਲ ਹੀ ਇਹ ਸੂਟ ਵੀ ਰੱਖੂੰਗੀ ਚੱਕ ਕੇ। ਇਹ ਸੂਟ ਮੈਂ ਲੈ ਕੇ ਆਈ ਸੀ, ਤੁਹਾਨੂੰ ਸ਼ਾਇਦ ਦਿਖਾਇਆ ਨਹੀਂ ਹੈਗਾ। ਇਹ ਵਾਲਾ ਕੋਟੇ ਦਾ ਦੁਪੱਟਾ ਇਹਦਾ ਕੱਢਿਆ ਹੋਇਆ, ਇਹ ਦੀਵਾਲੀ ਤੋਂ ਪਹਿਲਾਂ ਲੈ ਕੇ ਆਈ ਸੀ ਮੈਂ, ਤੇ ਫਿਰ ਮੇਰਾ ਹੁਣ ਮਨ ਬਦਲ ਗਿਆ, ਮੈਂ ਇਹਨੂੰ ਸਟਿਚ ਨਹੀਂ ਕਰਵਾਉਂਦੀ, ਹੋਰ ਲੈ ਕੇ ਆਉਂਗੀ ਇਹਨੂੰ। ਇਸ ਤਰ੍ਹਾਂ ਹੀ ਚੱਲ, ਇਸ ਤਰ੍ਹਾਂ ਦਾ ਇਹ ਗਲੇ ਤੇ ਵੀ ਇਹਦੇ ਵਰਕ ਆਗਾ। ਤੇ ਦੱਸਿਓ ਜੀ ਤੁਸੀਂ ਮੈਨੂੰ ਕਿਵੇਂ ਲੱਗਦਾ, ਪਰ ਮੈਨੂੰ ਇੰਨਾ ਵਧੀਆ ਪਿਸਤਾ ਕਲਰ ਹੈਗਾ ਇਹ, ਲਾਈਟ ਜਾਂ ਤੇ ਮਤਲਬ ਡਾਰਕ ਦੇ ਆਹ ਕਲਰ ਦੋਨੋਂ ਹੀ ਨੇ ਮਿਕਸ ਨੇ, ਪਿਸਤਾ ਤੇ ਗ੍ਰੀਨ। ਤੇ ਕਢਾਈ ਇਹਦੀ ਨਾ ਹੀ ਰੈੱਡ ਆ ਨਾ ਹੀ ਮਰਜੈਂਟਾ, ਇਸ ਤਰ੍ਹਾਂ ਜਿਹੀ ਦੀ ਹੈਗੀ। ਚਲੋ ਜੀ, ਇੱਕ ਸੂਟ ਇਹ ਕੱਲ ਮਿਲਿਆ, ਭੂਆ ਨੇ ਦਿੱਤਾ ਗਾ, ਭੂਆ ਜੀ ਕੋਲ ਗਿਆ ਸੀ ਨਾ ਕੱਲ, ਇਹ ਸੂਟ ਉਹਨਾਂ ਨੇ ਦਿੱਤਾ।
ਮੈਂ ਕਿਹਾ ਤੁਹਾਨੂੰ ਮੈਂ ਰੱਖਦੀ ਸੀ, ਦਿਖਾਈ ਦਵਾਂ। ਚਲੋ ਜੀ, ਆਪਾਂ ਹੁਣ ਵੀਡੀਓ ਨੂੰ ਕਰਦੇ ਸਟਾਰਟ। ਦੇਖਦੇ ਕਿੰਨਾ ਗਾਹ ਪਿਆ ਪਿਆ ਅੱਜ ਕੱਲ੍ਹ। ਝਾੜੂ ਵੀ ਨਹੀਂ ਲੱਗਿਆ, ਮੇਰੀ ਜਿਹੜੀ ਹਾਊਸ ਹੈਲਪਰ ਸੀ ਉਹ ਆਈ ਨਹੀਂ ਹੈਗੀ, ਉਹਨਾਂ ਦੇ ਘਰ ਕੰਮ ਚੱਲਦਾ ਗਾ। ਬਾਕੀ ਅਸੀਂ ਸਵੇਰ ਜਲਦੀ ਨਿਕਲ ਗਏ ਸੀ ਘਰੋਂ, ਤਾਂ ਕਰਕੇ ਵੀ ਹੋ ਗਿਆ ਕੁਛ। ਹੁਣ ਨਾ ਇੰਨਾ ਗਾਹ ਪਿਆ, ਮਿੱਟੀ ਮੁੱਟੀ ਇੱਕ ਧੂੰਆਂ ਇੰਨਾ, ਤਾਂ ਉਹ ਫੂਸ ਜਿਹਾ ਉੱਡ ਉੱਡ ਆਉਂਦਾ ਗਾ ਅੱਗ ਦਾ, ਜਿਹੜੀ ਪਰਾਲੀ ਨੂੰ ਅੱਗ ਲਾਉਂਦੇ ਨੇ। ਦੇਖਦੇ ਹੁਣ ਸਮਾਰਦੇ ਹਾਂ, ਹਜੇ ਖਾਣਾ ਪੀਣਾ ਕੁਛ ਨਹੀਂ ਬਣਿਆ ਹੈਗਾ। ਸੁਬਾਹ ਦੀ ਚਾਹ ਚਾਹ ਪੀਤੀ ਹੋਈ ਆ। ਟਾਈਮ ਆ ਜਿਹੜਾ ਸਵਾ ਅੱਠ ਦਾ ਟਾਈਮ ਹੋ ਚੁੱਕਿਆ। ਤਰੀਕ ਹੈਗੀ ਅੱਜ ਜੀ ਇਕੱਤੀ ਅਕਤੂਬਰ, ਦਿਨ ਹੈਗਾ ਅੱਜ ਸੋਮਵਾਰ। ਚਲੋ ਜੀ, ਕਰਦੇ ਆ ਵੀਡੀਓ ਨੂੰ ਸਟਾਰਟ। ਇਹ ਕੱਪੜੇ ਨੇ ਜਿਹੜੇ ਕੱਢੇ ਨੇ, ਮੈਂ ਕਿਸੇ ਨੂੰ ਦੇਣੇ ਨੇ, ਦੇ ਦੂੰਗੀ। ਉਹ ਵਾਲੇ ਵੀ ਪੈਂਟਾਂ ਨੇਗੀਆਂ, ਇਹ ਕਿਸੇ ਨੂੰ ਦੇ ਦਾਂਗੇ। ਹੁਣ ਕਲੇਰ ਸਾਹਿਬ ਪਾਉਂਦੇ ਨੇ, ਟੀ ਸ਼ਰਟਾਂ ਨੇ ਪੰਦਰਾਂ ਸੋਲਾਂ, ਤੇ ਆਪਾਂ ਦੇ ਦਾਂਗੇ, ਕਿਸੇ ਦੇ ਕੰਮ ਆ ਜਾਣਗੀਆਂ। ਘਰ ਰੱਖ ਕੇ ਕੀ ਫਾਇਦਾ ਹਨਾ, ਕੋਈ ਗਰੀਬ ਬੰਦਾ ਪਾ ਲੂਗਾ, ਆਪਾਂ ਕਿਸੇ ਨੂੰ ਦੇ ਦਾਂਗੇ। ਚਲੋ ਜਿਹਨੂੰ ਆਪਾਂ ਸਾਂਭ ਦਿੰਦੇ ਹਾਂ। ਤੇ ਇੱਧਰ ਸੋਫਾ ਆਪਾਂ ਸੈੱਟ ਉੱਪਰ ਚੁੱਕੀ ਆ ਤੇ ਅੰਦਰ ਆਪਣਾ ਝਾੜੂ ਲੱਗ ਗਿਆ। ਮੋਟਾ ਮੋਟਾ ਕੂੜਾ ਸੀ ਜਿਹੜਾ ਉਹ ਇਕੱਠਾ ਕਰਤਾ ਮਤਲਬ। ਲਓ ਜੀ, ਤੇ ਇੱਧਰ ਦੁੱਧ ਬਸ ਉਬਲਣ ਵਾਲਾ ਹੀ ਆ, ਉਬਾਲ ਜਿਹੜਾ ਦੁੱਧ ਨੂੰ ਆਉਣ ਵਾਲਾ ਹੀ ਆ। ਲਓ ਜੀ, ਇੱਥੇ ਹੋ ਚੁੱਕਿਆ ਤੀਸਰਾ ਦਿਨ, ਟਿਊਜ਼ਡੇ ਇੱਕ ਨਵੰਬਰ। ਤੇ ਉਸ ਤੋਂ ਮਤਲਬ ਜਿਹੜਾ ਮੇਰਾ ਇਕੱਤੀ ਅਕਤੂਬਰ ਵਾਲਾ ਸੀ ਵੀਡੀਓ, ਉਹ ਉਸ ਤੋਂ ਬਾਅਦ ਹੋਰ ਕੋਈ ਕਲਿੱਪ ਨਹੀਂ ਬਣੀ। ਮੈਨੂੰ ਅਚਾਨਕ ਸੁਨਾਮ ਜਾਣਾ ਪੈ ਗਿਆ ਸੀ ਕੰਮ, ਤਾਂ ਕਰਕੇ। ਤੇ ਆਪਣਾ ਹੁਣ ਤੀਸਰੇ ਦਿਨ, ਮਤਲਬ ਤਿੰਨ ਦਿਨਾਂ ਦਾ ਵੀਡੀਓ ਆ ਜਿਹੜਾ ਇਹ। ਲਓ ਜਿੱਧਰ ਆਪਾਂ ਮਸਾਲਾ ਕੁੱਟਦੇ ਸਬਜ਼ੀ ਬਣੂਗੀ, ਵਾਈਟ ਵਾਲੇ ਬੈਂਗਣ ਹੁੰਦੇ ਨੇ ਜਿਹੜੇ। ਚਲੋ ਜੀ, ਆਪਾਂ ਕੁੱਟ ਕੇ ਮਸਾਲਾ ਸਬਜ਼ੀ ਬਣਾਉਣੇ ਤੇ ਨਾਲ ਹੀ ਸੁਬਾਹ ਦਾ ਟਾਈਮ ਆ, ਚਾਹ ਰੱਖੀ ਵੀ ਹੈਗੀ ਤੇ ਚਾਹ ਵੀ ਦੇਖਦੇ ਹਾਂ। ਪਹਿਲਾਂ ਆਪਾਂ ਮਸਾਲਾ ਕੁੱਟ ਕੇ ਸਬਜ਼ੀ ਜਿਹੜੀ ਕੱਟੀ ਹੋਈ ਹੈਗੀ ਸਬਜ਼ੀ ਰੱਖਾਂਗੇ ਤੇ ਨਾਲ ਹੀ ਚਾਹ ਵੀ ਤਿਆਰ ਹੈਗੀ ਤੇ ਆਪਾਂ ਚਾਹ 'ਚ ਵੀ ਦੁੱਧ ਪਾਉਣਾ। ਲਓ ਜੀ, ਇੱਧਰ ਮਸਾਲਾ ਕੁੱਟ ਰਹੇ ਹਾਂਗੇ ਤੇ ਇੱਧਰ ਚਾਹ ਬਣ ਚੁੱਕੀ ਆ। ਚਾਹ 'ਚ ਪਾਉਣਾ ਆਪਾਂ ਦੁੱਧ। ਲਓ ਜੀ, ਇੱਧਰ ਆਪਾਂ ਟਮਾਟਰ ਨੇ ਉਹ ਵੀ ਐਡ ਕਰਤੇ ਤੇ ਆਪਾਂ ਇਹਨੂੰ ਕੁੱਟ ਲੈਂਦੇ ਹਾਂ ਹੁਣ ਚੰਗੀ ਤਰ੍ਹਾਂ, ਫਿਰ ਸਬਜ਼ੀ ਬਣਾਵਾਂਗੇ। ਇੱਧਰ ਆਲੂ ਬੈਂਗਣ ਇਹ ਕੀ ਖਰਾਬ ਆ ਤਾਂ ਕੱਢੀ ਦੀ, ਇਹ ਵਧੀਆ ਦਿਸ ਗਿਆ ਕੈਮਰੇ 'ਚ। ਇਹ ਵਾਲੇ ਬਣਨਗੇ ਅੱਜ ਬੈਂਗਣ, ਵਾਈਟ ਵਾਲੇ।
ਲਓ ਜੀ, ਪਹਿਲਾਂ ਕੁੱਟ ਲੈਂਦੇ ਆ, ਫਿਰ ਮਿਲਦੇ ਆ। ਲਓ ਜੀ, ਇੱਧਰ ਫਰਾਈ ਪੈਨ ਰੱਖ ਲਿਆ, ਆਇਲ ਪਾ ਲਿਆ ਆਪਾਂ ਤੇ ਨਾਲ ਹੀ ਆਪਾਂ ਗਰਮ ਹੋ ਗਿਆ ਜਦੋਂ ਆਇਲ ਫਿਰ ਜੀਰਾ ਪਾਵਾਂਗੇ। ਤੇ ਜੀਰਾ ਪਾਉਣ ਤੋਂ ਬਾਅਦ ਲਓ ਜੀ, ਜੀਰਾ ਜਿਹੜਾ ਪਾਤਾ, ਚਟਕਣ ਤੋਂ ਬਾਅਦ ਆਪਾਂ ਮਸਾਲਾ ਜਿਹੜਾ ਕੁੱਟ ਕੇ ਰੱਖਿਆ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ ਆਇਲ ਦੇ ਵਿੱਚ। ਤੇ ਜਦੋਂ ਮਸਾਲਾ ਬਣ ਗਿਆ ਫਿਰ ਆਪਾਂ ਸਬਜ਼ੀ ਕੱਟੀ ਪਈ ਆ, ਸਬਜ਼ੀ ਪਾ ਦਾਂਗੇ। ਚਲੋ ਜੀ, ਚੰਗੀ ਤਰ੍ਹਾਂ ਮਿਕਸ ਕਰਤਾ ਤੇ ਉੱਧਰ ਮਸਾਲਾ ਜਿਹੜਾ ਸਬਜ਼ੀ ਮੈਂ ਪਾਈ ਬਣੀ ਜਾਊਗੀ। ਮਸਾਲਾ ਬਣਨ ਤੋਂ ਬਾਅਦ ਮੈਂ ਸਬਜ਼ੀ ਕੱਟ ਕੇ ਰੱਖੀ ਸੀ, ਉਹ ਪਾਤੀ। ਤੇ ਉਸ ਤੋਂ ਬਾਅਦ ਫਿਰ ਮੈਂ ਆ ਚੁੱਕੀ ਰੂਮ 'ਚ ਕੱਪੜੇ ਪ੍ਰੈਸ ਕਰੂੰਗੀ। ਨਾਲ ਹੀ ਜਿਹੜੇ ਮੇਰੇ ਕੁਸ਼ਨ ਕਵਰ, ਕੱਲ੍ਹ ਮੈਂ ਬੈੱਡ ਸ਼ੀਟ ਚੇਂਜ ਕੀਤੀ ਸੀ, ਸਾਰੇ ਕੱਪੜੇ ਸੁਬਾਹ ਹੀ ਤਹਿ ਲਾਤੇ ਸੀਗੇ ਤੇ ਕੁਸ਼ਨ ਕਵਰ ਨੇ ਜਿਹੜੇ ਮੈਂ ਚੜ੍ਹਾਏ ਨਹੀਂ ਸੀ, ਇਸੇ ਤਰ੍ਹਾਂ ਹੀ ਸੀਗੇ, ਕਿਉਂਕਿ ਉਸ ਤੋਂ ਬਾਅਦ ਮੈਨੂੰ ਸੁਨਾਮ ਜਾਣਾ ਪੈ ਗਿਆ। ਫਿਰ ਆ ਕੇ ਮੇਰਾ ਕੋਈ ਵੀਡੀਓ ਨਹੀਂ ਬਣਿਆ, ਕੋਈ ਕੰਮ ਵੀ ਨਹੀਂ ਬਣਿਆ। ਤੇ ਕੁਸ਼ਨ ਕਵਰ ਨੇ ਇਹ ਵੀ ਮੈਂ ਪ੍ਰੈਸ ਕਰਕੇ ਤੇ ਜਿਹੜੇ ਆਪਾਂ ਗੱਦੀਆਂ ਦੇ ਚੜਾਉਣੇ ਆ ਇਹ ਤੇ ਚੰਗੀ ਤਰ੍ਹਾਂ ਪ੍ਰੈਸ ਕਰ ਲੂੰਗੀ ਇਹਨਾਂ ਨੂੰ ਵੀ, ਕਿਉਂਕਿ ਫਿਰ ਵਧੀਆ ਰਹਿੰਦਾ ਸਾਫ਼ ਸਾਫ਼ ਨਾ, ਵਧੀਆ ਲੱਗਦੇ ਆ। ਫਿਰ ਵਾਸ਼ਿੰਗ ਮਸ਼ੀਨ ਦੇ ਵਿੱਚ ਵਲ ਪੈ ਜਾਂਦੇ ਨਾ, ਇਸ ਕਰਕੇ ਫਿਰ ਪ੍ਰੈਸ ਕਰਕੇ ਤੇ ਵਧੀਆ ਲੱਗਦੇ ਨੇ। ਲਓ ਜੀ, ਪਹਿਲਾਂ ਸਨੀ ਦੇ ਕੱਪੜੇ ਨੇ ਜਿਹੜੇ ਉਹ ਪ੍ਰੈਸ ਕਰੂੰਗੀ, ਉਸ ਤੋਂ ਬਾਅਦ ਫਿਰ ਮੈਂ ਕੁਸ਼ਨ ਕਵਰ ਨੇ ਜਿਹੜੇ ਉਹ ਪ੍ਰੈਸ ਕਰੂੰਗੀ। ਲਓ ਜੀ, ਕੱਪੜੇ ਨੇ ਜਿਹੜੇ ਆਪਣੇ ਪ੍ਰੈਸ ਹੋ ਚੁੱਕੇ ਨੇ। ਇਸ ਤੋਂ ਬਾਅਦ ਮੈਂ ਜਿਹੜੇ ਕਵਰ ਨੇ ਕੁਸ਼ਨ ਕਵਰ, ਇਕੱਲੇ ਕੁਸ਼ਨ ਕਵਰ ਹੀ ਕੀਤੇ ਆ ਜੀ ਤੇ ਪਿੱਲੋ ਨਹੀਂ ਕਵਰ ਕੀਤੇ ਹੈਗੇ ਜਿਹੜੇ ਪ੍ਰੈਸ। ਇਹ ਡੀ ਆਈ ਵਾਈ ਹੈ ਜੀ, ਖੁਦ ਬਣਾਏ ਹੋਏ ਆ ਮੇਰੇ। ਤੇ ਅੱਜ ਵੀ ਆਪਾਂ ਇੱਕ ਕੁਸ਼ਨ ਕਵਰ ਬਣਾਵਾਂਗੇ, ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਇਹ ਆਪਣੇ ਪ੍ਰੈਸ ਹੋ ਚੁੱਕੇ ਨੇ। ਲਓ ਜੀ, ਇੱਧਰ ਆਪਣੀ ਸਬਜ਼ੀ ਹੈ ਜਿਹੜੀ ਸਬਜ਼ੀ ਬਣ ਕੇ ਤਿਆਰ ਆ ਤੇ ਆਪਾਂ ਪਾਉਣੇ ਇਹਦੇ ਵਿੱਚ ਧਨੀਆ। ਲਓ ਜੀ, ਇੱਧਰ ਖਾਣਾ ਬਣ ਚੁੱਕਿਆ ਤੇ ਸਬਜ਼ੀ ਥੋੜੀ ਜਿਹੀ ਮੈਂ ਨਾ ਜ਼ਿਆਦਾ ਸੁੱਕੀ ਨਹੀਂ ਹੁੰਦੀ, ਰਸ ਮਿੱਸੀ ਜਿਹੀ ਬਣਾਉਣੀ ਹੁੰਦੀ ਆ ਤੇ ਮੈਨੂੰ ਵਧੀਆ ਲੱਗਦੀ ਆ। ਲਓ ਜੀ, ਅੰਦਰ ਬੈਠ ਕੇ ਖਾਂਦੇ ਆ ਖਾਣਾ। ਲਓ ਜੀ, ਇੱਥੇ ਕੰਮ ਨੇ ਜਿਹੜੇ ਮੇਰੇ ਸਾਰੇ ਕੰਮ ਖਤਮ ਹੋ ਚੁੱਕੇ ਨੇ, ਮੈਂ ਨਹਾ ਕੇ ਆ ਚੁੱਕੀ ਹੈਗੀ ਤੇ ਹੁਣ ਆਪਾਂ ਕਵਰ ਬਣਾਵਾਂਗੇ, ਕੁਸ਼ਨ ਕਵਰ। ਤੇ ਮੈਂ ਫਰੋਕ ਸੀ, ਮੇਰੀ ਫਰਾਕ ਜਿਹੜੀ ਕੱਢੀ ਹੈ ਮੈਂ ਅਲਮਾਰੀ ਦੇ ਵਿੱਚ ਰੱਖੀ ਹੋਈ ਸੀ ਤੇ ਹੁਣ ਮੈਂ ਇਹਨੂੰ ਪਾਉਂਦੀ ਨਹੀਂ ਹੈਗੀ ਤੇ ਆਪਾਂ ਇਹਦੇ ਕੁਸ਼ਨ ਕਵਰ ਬਣਾਵਾਂਗੇ। ਹੈਲੋ ਜੀ, sat shree akal ਜੀ। Kaler Family Vlog ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਕਿਵੇਂ ਹੋ ਜੀ, ਠੀਕ ਹੋ ਜੀ? ਉਮੀਦ ਹੈ ਜੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਵੀਡੀਓ ਆਪਣਾ ਸਵੇਰ ਤੋਂ ਸਟਾਰਟ ਹੋ ਗਿਆ ਸੀ, ਮਤਲਬ ਸਵੇਰ ਕੀ ਕੱਲ੍ਹ ਤੋਂ ਹੀ ਸ਼ਾਇਦ ਸਟਾਰਟ ਹੋਊਗਾ। ਤੇ ਆਪਾਂ ਹੁਣ ਨਾ ਮੈਂ ਨਹਾ ਕੇ ਆ ਚੁੱਕੇ, ਟਾਈਮ ਆ ਜਿਹੜਾ ਢਾਈ ਵੱਜ ਚੁੱਕੇ ਨੇ ਦੁਪਹਿਰ ਦੇ, ਤੇ ਤਰੀਕ ਹੈਗੀ ਅੱਜ ਇੱਕ ਨਵੰਬਰ, ਦਿਨ ਹੈਗਾ ਜੀ ਮੰਗਲਵਾਰ, ਤੇ ਢਾਈ ਵੱਜ ਚੁੱਕੇ ਦੁਪਹਿਰ ਦੇ। ਨਹਾ ਕੇ ਆ ਚੁੱਕੇ, ਬਾਕੀ ਸਾਰੇ ਕੰਮ ਹੋ ਚੁੱਕੇ ਨੇ। ਪੋਚਾ ਅੱਜ ਲੱਗਿਆ ਨਹੀਂ ਹੈਗਾ, ਮੇਰੀ ਹੈਲਪਰ ਆ ਜਿਹੜੀ ਆਈ ਨਹੀਂ ਹੈਗੀ ਅੱਜ। ਫਿਰ ਮੈਂ ਝਾੜੂ ਲਾਤਾ ਸੀਗਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਕੰਟੀਨਿਊ। ਕਲੇਰ ਸਾਹਿਬ ਆਉਣਗੇ ਸਾਢੇ ਤਿੰਨ ਵਜੇ, ਫਿਰ ਮੈਂ ਦੇਖੂੰਗੀ ਖਾਣਾ ਪੀਣਾ ਜਿਹੜਾ ਫਿਰ ਬਣੂਗਾ, ਕਿਉਂਕਿ ਉਹਨਾਂ ਨੇ ਅੱਜ ਸੁਬਾਹ ਦਾ ਕੁਛ ਨਹੀਂ ਖਾਧਾ। ਤੇ ਚਾਹ ਚਾਹ ਪੀਤੀ, ਚਾਹ ਦੇ ਨਾਲ ਬਿਸਕਟ ਖਾਧੇ ਹੋਣੇ, ਟਾਈਮ ਹੀ ਨਹੀਂ ਮਿਲਿਆ ਕੁਛ। ਜਦੋਂ ਹਨਾ ਟਾਈਮ ਤੇ ਬੰਦਾ ਨਾ ਖਾਵੇ ਖਾਣਾ, ਗਰਮੈਸ਼ ਭਰ ਜਾਂਦੀ ਹੈਗੀ। ਫਿਰ ਉੱਧਰੋਂ ਟਾਈਮ ਹੋਇਆ ਪਿਆ ਸਕੂਲ ਦਾ, ਕਹਿੰਦੇ ਆ ਕੇ ਖਾਣਾ। ਇਹ ਮੇਰੀ ਇੱਕ ਫਰੋਕ ਸੀਗੀ ਇਸ ਤਰ੍ਹਾਂ ਦੀ, ਫੈਬਰਿਕ ਕਾਟਨ ਹੈ ਇਹ, ਤੇ ਨਾ ਲੂਜ ਹੋ ਜਾਂਦੀ ਹੈ ਜਦੋਂ ਮੈਂ ਮਤਲਬ ਉੱਪਰ ਨੂੰ ਇਹਨੂੰ ਆਪਾਂ ਕਟਿੰਗ ਕਰਕੇ ਉੱਚੀ ਵੀ ਕਰ ਲਈ ਸੀ, ਤੇ ਫਿਰ ਵੀ ਲੂਜ ਜਿਹੀ ਹੋ ਗਈ, ਤੇ ਹੁਣ ਇਹ ਪਾਉਣ ਵਾਲੀ ਤਾਂ ਰਹੀ ਨਹੀਂ ਹੈਗੀ। ਤੇ ਇਹਦੇ ਮੈਂ ਬਣਾਉਂਗੀ ਕੁਸ਼ਨ ਕਵਰ। ਚਲੋ ਜੀ, ਆਪਾਂ ਇਹਦੀ ਹੁਣ ਕਟਿੰਗ ਕਰਦੇ ਹਾਂ, ਤੇ ਕਵਰ ਮੈਨੂੰ ਲੱਗਦਾ ਵਧੀਆ ਲੱਗਣਗੇ ਇਹਦੇ, ਕਿਉਂਕਿ ਪ੍ਰਿੰਟ ਵਗੈਰਾ ਦਾ ਸੋਹਣਾ। ਤੇ ਦੇਖਦੇ ਆਪਾਂ, ਤੇ ਪਲੇਨ ਹੀ ਬਣਾਉਂਗੀ, ਬਾਕੀ ਕੁਝ ਹੋਰ ਨਹੀਂ ਕਰਦੀ ਇਹਦੇ, ਮਤਲਬ ਝਾਲਰ ਵਗੈਰਾ ਨਹੀਂ ਲਾਉਂਦੀ ਹੈਗੀ, ਸਿੰਪਲ ਹੀ ਬਣਾਉਂਗੀ ਪਲੇਨ ਜੇ। ਚਲੋ ਜੀ, ਆਪਾਂ ਹੁਣ ਇਹਨਾਂ ਦੀ ਪਹਿਲਾਂ ਕਟਿੰਗ ਕਰਦੇ, ਪਹਿਲਾਂ ਆਪਾਂ ਨਾਪ ਲੈਂਦੇ ਇਹਨੂੰ। ਪੰਦਰਾਂ ਬਾਈ ਪੰਦਰਾਂ ਜਾਂ ਸੋਲਾਂ ਬਾਈ ਪੰਦਰਾਂ ਦੇ ਹੀ ਬਣਾਉਂਗੀ ਮੈਂ, ਕਿਉਂਕਿ ਪਹਿਲਾਂ ਮੇਰੇ ਇੰਨੀ ਬਣੇ ਹੋਏ ਨੇ ਉਹ। ਤੇ ਚਲੋ ਜੀ, ਆਪਾਂ ਹੁਣ ਇਹਨੂੰ ਪਹਿਲਾਂ ਦੀ ਕਟਿੰਗ ਕਰਦੇ ਹਾਂ, ਦੇਖਦੇ ਹਾਂ। ਤੇ ਵੀਡੀਓ ਵਧੀਆ ਲੱਗੇ ਜੀ, ਵੀਡੀਓ ਨੂੰ ਲਾਈਕ ਕਰਿਓ, ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗਦੇ ਨੇ। ਚਲੋ ਜੀ, ਫਿਰ ਆਪਾਂ ਇਹਦੀ ਪਹਿਲਾਂ ਕਟਿੰਗ ਕਰਦੇ ਹਾਂ। ਲੋ ਜੀ, ਆਪਾਂ ਫਰਾਕ ਆ ਜੀ ਜਿਹੜੀ ਉਧੇੜ ਲਈ ਆ, ਤੇ ਇਹਦਾ ਬਲਾਊਜ਼ ਆ ਜਿਹੜਾ ਆਪਾਂ ਬਲਾਊਜ਼ ਇਹਦਾ ਅੱਡ ਕਰ ਲਿਆ। ਇਹ ਵਾਲਾ ਇਹਦਾ ਬਲਾਊਜ਼ ਆ, ਇਹ ਆਪਾਂ ਅਲੱਗ ਕਰ ਲਿਆ, ਤੇ ਜਿਹੜਾ ਕੱਪੜਾ ਸੀ ਅਲੱਗ ਕਰ ਲਿਆ। ਤੇ ਆਪਾਂ ਇਹਨੂੰ ਪ੍ਰੈਸ ਕਰਦੇ ਆ, ਪਹਿਲਾਂ ਇੱਧਰ ਪ੍ਰੈਸ ਲਾ ਲਈ ਮੈਂ, ਪ੍ਰੈਸ ਕਰਦੇ ਆ। ਇੱਧਰ ਮਸ਼ੀਨ ਵੀ ਆਪਾਂ ਸਿਲਾਈ ਮਸ਼ੀਨ ਲਿਆ ਕੇ ਰੱਖ ਲਈ। ਅਤੇ ਚਲੋ ਜੀ, ਆਪਾਂ ਪਹਿਲਾਂ ਪ੍ਰੈਸ ਕਰਦੇ ਇਹਨੂੰ। ਲੋ ਜੀ, ਇੱਧਰ ਪਹਿਲਾਂ ਮੈਂ ਪ੍ਰੈਸ ਕਰ ਲੂੰਗੀ ਇਹਨੂੰ ਚੰਗੀ ਤਰ੍ਹਾਂ, ਵਲ ਨੇ ਜਿਹੜੇ ਉਹ ਕੱਢ ਕੇ, ਉਸ ਤੋਂ ਬਾਅਦ ਫਿਰ ਇਹਦੇ ਨਿਸ਼ਾਨੇ ਲਾ ਕੇ ਸੋਲਾਂ ਬਾਈ ਸੋਲਾਂ ਦੀ ਕੱਟੇ ਨੇ। ਪਹਿਲਾਂ ਮੈਂ ਪੰਦਰਾਂ ਬਾਈ ਸੋਲਾਂ ਦੇ ਕੱਟਦੀ ਸੀ, ਫਿਰ ਮੈਂ ਸੋਲਾਂ ਬਾਈ ਸੋਲਾਂ ਦੀ ਕੱਟੇ ਨੇ, ਕਿਉਂਕਿ ਥੋੜ੍ਹੇ ਖੁੱਲ੍ਹੇ ਕਵਰ ਠੀਕ ਰਹਿੰਦੇ ਨੇ। ਅਤੇ ਨਾਲ ਹੀ ਮੇਰੇ ਕੋਲ ਇੱਕ ਲੈਸ ਪਈ ਸੀ ਬਲੈਕ ਕਲਰ ਦੀ, ਅਤੇ ਮੈਂ ਉਹ ਲਾਤੀ। ਚਲੋ ਜੀ, ਹੁਣ ਆਪਾਂ ਇਹਨੂੰ ਪਹਿਲਾਂ ਕਟਿੰਗ ਕਰ ਲੈਂਦੇ ਹਾਂ, ਅਤੇ ਉਸ ਤੋਂ ਬਾਅਦ ਫਿਰ ਇਹਦੀ ਸਟਿਚਿੰਗ ਆ ਜਿਹੜੀ ਸਟਿਚਿੰਗ ਕਰਾਂਗੇ। ਇਹਦੇ ਤਿੰਨ ਕਵਰ ਬਣੇ ਨੇ, ਇੱਕ ਫਰੋਕ ਦੇ ਤਿੰਨ ਕਵਰ ਬਣ ਗਏ, ਪਰ ਤਿੰਨ ਕਵਰਾਂ ਨਾਲ ਹੀ ਜਿਹੜਾ ਮੇਰਾ ਸੋਫਾ ਗਾ ਵਧੀਆ ਲੱਗਣ ਲੱਗ ਜੂਗਾ। ਚਲੋ ਜੀ, ਆਪਾਂ ਕਟਿੰਗ ਕਰਕੇ ਫਿਰ ਤੁਹਾਨੂੰ ਇਹਦੀ ਸਟਿਚਿੰਗ ਕਰਕੇ ਦਿਖਾਉਂਦੇ ਹਾਂ ਕਿਸ ਤਰ੍ਹਾਂ ਕਵਰ ਬਣਦੇ ਨੇ ਇਹ। ਲਓ ਜੀ, ਆਪਾਂ ਨਿਸ਼ਾਨੀਆਂ ਨੇ ਜਿਹੜੀਆਂ ਲਾ ਲਈਆਂ, ਅਤੇ ਹੁਣ ਇਹਦੀ ਕਟਿੰਗ ਕਰ ਲੈਂਦੇ ਆਪਾਂ, ਅਤੇ ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ। ਅਤੇ ਇਹ ਆਪਾਂ ਪਹਿਲਾਂ ਜਿਹੜਾ ਪਿਛਲੀ ਸਾਈਡ ਹੁੰਦਾ ਉਹਨਾਂ ਨਾਲ ਦੋ ਕਰ ਲਏ, ਉਹਦੇ ਦੋ ਕਰਕੇ ਮਤਲਬ ਹਿੱਸੇ, ਫਿਰ ਆਪਾਂ ਸਿਲਾਈ ਲਾ ਲਈ, ਅਤੇ ਉਸ ਤੋਂ ਬਾਅਦ ਫਿਰ ਲੈਸ ਵਗੈਰਾ ਦੱਬ ਕੇ ਆਪਾਂ ਫਿਰ ਇਹਦੀ ਸਟਿਚਿੰਗ ਕਰਾਂਗੇ ਪੂਰੀ। ਅਤੇ ਪਿਛਲੇ ਕ ਪੱਲੇ ਨੇ ਜਿਹੜੇ ਇਹਨਾਂ ਦੇ ਸਿਲਾਈ ਲਾਉਣੀ ਪੈਂਦੀ ਹੈ ਪੈਰ ਪੈਰ ਦੀ। ਚਲੋ ਜੀ, ਇਸ ਤਰ੍ਹਾਂ ਆਪਾਂ ਲਾ ਲਈ।
ਦੋਨਾਂ ਪੱਲਿਆਂ ਤੇ ਜਿਹੜੀ ਸਿਲਾਈ ਲਾ ਲਈ। ਜਿਹੜੇ ਪਿਛਲੇ ਪੱਲੇ ਹੁੰਦੇ ਨੇ, ਮੂਹਰਲੇ ਪੱਲੇ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਰੱਖਣਾ ਪੈਂਦਾ ਕੱਪੜਾ, ਥੋੜ੍ਹਾ ਜਿਹਾ ਐਕਸਟਰਾ ਰੱਖਣਾ ਪੈਂਦਾ।
ਜੀ ਇਸ ਤਰ੍ਹਾਂ ਦੀ ਆਪਾਂ ਲੈਸ ਆ ਜਿਹੜੀ, ਇਹ ਲੈਸ ਦੱਬਾਂਗੇ ਤੇ ਆਪਾਂ ਲੈਸ ਦੱਬ ਕੇ ਤੁਹਾਨੂੰ ਫਿਰ ਦਿਖਾਉਣੇ ਆ ਬਣਾ ਕੇ ਕਿਸ ਤਰ੍ਹਾਂ ਬਣ ਗਿਆ। ਤਾਂ ਜਿਹੜੇ ਤਿੰਨ ਬਣ ਗਏ ਫਰਾਕ ਦੇ, ਤਿੰਨ ਕਵਰ ਬਣ ਗਏ, ਤਿੰਨੇ ਆਪਣੇ ਬਣ ਕੇ ਰੈਡੀ ਨੇ। ਇਸ ਤਰ੍ਹਾਂ ਆਪਾਂ ਲੈਸ ਲਾਤੀ ਤੇ ਆਪਾਂ ਹੁਣ ਤੁਹਾਨੂੰ ਇਹਨੂੰ ਪ੍ਰੈਸ ਕਰਕੇ ਫਿਰ ਚੜਾ ਕੇ ਦਿਖਾਉਣੇ ਆਪਾਂ ਕੁਸ਼ਨ ਦੇ ਉੱਪਰ ਕਵਰ ਨੇ ਜਿਹੜੇ, ਫਿਰ ਸੋਫੇ ਤੇ ਰੱਖ ਕੇ ਦਿਖਾਉਣੇ ਤੁਹਾਨੂੰ ਕਿਸ ਤਰ੍ਹਾਂ ਲੱਗਦੇ ਨੇ।
ਲੋ ਜੀ, ਕੁਸ਼ਨ ਕਵਰ ਆਪਣੇ ਤਿਆਰ ਨੇ ਤੇ ਆਪਾਂ ਸੋਫਿਆਂ ਤੇ ਰੱਖ ਕੇ ਤੁਹਾਨੂੰ ਦਿਖਾਉਣੇ ਆ। ਪ੍ਰੈਸ ਨਹੀਂ ਹੋਏ ਹੈਗੇ, ਜਦੋਂ ਮੈਂ ਪ੍ਰੈਸ ਕਰਨ ਲੱਗੀ ਤੇ ਲਾਈਟ ਨਹੀਂ ਹੈਗੀ ਸੀ ਤੇ ਫਿਰ ਮੈਂ ਇਸੇ ਤਰ੍ਹਾਂ ਹੀ ਜਿਹੜੇ ਉਹ ਕਰ ਲਏ। ਦੇਖੋ ਕਿੰਨੇ ਸੋਹਣੇ ਲੱਗਦੇ ਨੇ, ਫਾਈਨਲ ਲੁੱਕ ਆ ਜਿਹੜਾ ਸੋਫਿਆਂ ਦਾ। ਥੋੜ੍ਹੇ ਜਿਹੇ ਚੇਂਜ ਦੇ ਨਾਲ ਹੀ ਸੋਫਾ ਜਿਹੜਾ ਜੱਚ ਗਿਆ। ਤੇ ਬਾਕੀ ਤੁਸੀਂ ਦੱਸੋ ਜੀ ਕਮੈਂਟ ਕਰਕੇ ਕਿਸ ਤਰ੍ਹਾਂ ਲੱਗੇ ਤੁਹਾਨੂੰ ਇਹ ਕਵਰ। ਲੋ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਸੋਫਾ ਜਿਹੜਾ ਆਪਾਂ ਪਿੱਲੋ ਕਵਰ ਬਣਾਏ ਨੇ ਕਿਸ ਤਰ੍ਹਾਂ ਜੱਚਦੇ ਆ ਕਿ ਨਾ ਸੋਫੇ ਤੇ। ਚਲੋ ਜੀ, ਵੀਡੀਓ ਦਾ ਵੀ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਆਂਗੇ ਆਪਾਂ ਨੈਕਸਟ ਬਲੌਗ ਦੇ ਵਿੱਚ। ਤਦ ਤੱਕ ਲਈ sat shree akal ਜੀ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ ਜੀ।
ਬਹਿ ਕੇ ਖਾ ਲੈ, ਬਹਿ ਜਾ, ਖਾ ਲੈ, ਲੈ ਆ ਹੋਰ ਖਾ ਲੈ, ਚੱਕ ਡੱਕ ਲਾ ਹੁਣ, ਡੱਕ ਕੇ ਭੱਜ।